ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਪ੍ਰਥਮ ਰਹਿਤ ਜਹ ਜਾਨ ਖੰਡੇ ਕੀ ਪਹੁਲ ਛਕੇ। ਖਾਲਸਾ ਸਾਜਨਾ ਦਿਵਸ ਮੌਕੇ ਨੂੰ ਸਮਰਪਿਤ ਅੱਜ ਆਪਾਂ ਇਹ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ। ਇਹ ਸ਼ਬਦ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਕੋਹਾੜਕਾ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਵੱਲੋਂ ਇਹ ਸ਼ਬਦ ਗਾਇਨ ਕੀਤਾ ਗਿਆ ਹੈ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ 'ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਇਸ ਸ਼ਬਦ ਅੰਦਰ ਵੱਜਣ ਵਾਲੀ ਤਾਲ ਕਹਿਰਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਕੋਮਲ, ਗਾ ਕੋਮਲ, ਮਾ ਪਾ, ਮਾ ਪਾ, ਧਾ ਕੋਮਲ ਅਤੇ ਨੀ ਕੋਮਲ। ਭੈਰਵੀ ਰਾਗ ਦੀਆਂ ਸੁਰਾਂ ਹਨ ਜੀ। ਇਹ ਸ਼ਬਦ ਲਿਖਤੀ ਰੂਪ ਵਿੱਚ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਲਿਖਤੀ ਰੂਪ ਵਿੱਚ ਇਹ ਸ਼ਬਦ ਆਪ ਡਿਸਕ੍ਰਿਪਸ਼ਨ ਵਿੱਚੋਂ ਲੈ ਸਕਦੇ ਹੋ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਸੋਈ ਸਿੰਘ ਪਰਦਾਨ, ਅਵਰ ਨ ਪਾਹੁਲ ਜੋ ਲਏ। ਸੋਈ ਸਿੰਘ ਪਰਦਾਨ, ਅਵਰ ਨ ਪਾਹੁਲ ਜੋ ਲਏ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਪੀਵੋ ਪੌਲ ਖੰਡ ਧਾਰ, ਹੋਏ ਜਨਮ ਸੁਹੇਲਾ। ਪੀਵੋ ਪੌਲ ਖੰਡ ਧਾਰ, ਹੋਏ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਇਹ ਸਥਾਈ ਅਤੇ ਅੰਤਰਾ ਹੈ। ਸ਼ਬਦ ਲਿਖਤੀ ਰੂਪ ਵਿੱਚ ਛੋਟਾ ਹੋਣ ਕਰਕੇ ਦੋ ਪੰਕਤੀਆਂ ਦਾ ਸ਼ਬਦ ਹੈ। ਆਪ ਇਸ ਵਿੱਚ ਹੋਰ ਪੰਕਤੀਆਂ ਜੋੜ ਕੇ ਸ਼ਬਦ ਨੂੰ ਲੰਮੇਰਾ ਵੀ ਕਰ ਸਕਦੇ ਹੋ। ਆਓ ਹੁਣ ਆਪਾਂ ਸਥਾਈ ਸਿੱਖੀਏ। ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ। ਪ੍ਰਥਮ ਰਹਿਤ ਜਹ ਜਾਨ, ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਇਹ ਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਸੋਈ ਸਿੰਘ ਪ੍ਰਧਾਨ, ਅਵਰ ਨ ਪਾਹੁਲ ਜੋ ਲਏ, ਅਵਰ ਨ ਪਾਹੁਲ ਜੋ ਲਏ, ਸੋਈ ਸਿੰਘ ਪਰਦਾਨ। ਅਵਰ ਨ ਪਾਹੁਲ ਜੋ, ਅਵਰ ਨ ਪਾਹੁਲ ਜੋ ਲਏ, ਅਵਰ ਨ ਪਾਹੁਲ ਜੋ ਲਏ, ਪ੍ਰਥਮ ਰਹਿਤ ਜਹ ਜਾਨ। ਖੰਡੇ ਕੀ ਪਹੁਲ ਛਕੇ, ਪ੍ਰਥਮ ਰਹਿਤ ਜਹ ਜਾਨ। ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਇਹ ਪਹਿਲਾ ਅੰਤਰਾ ਹੈ। ਇਸ ਵਿੱਚ ਹੋਰ ਪੰਕਤੀ ਜੋੜ ਕੇ ਆਪਾਂ ਇਸ ਨੂੰ ਸ਼ਬਦ ਨੂੰ ਲਮੇਰਾ ਕਰ ਲੈਂਦੇ ਹਾਂ। ਪੀਵੋ ਪੌਲ ਖੰਡ ਧਾਰ, ਹੋਏ ਜਨਮ ਸੁਹੇਲਾ। ਪੀਵੋ ਪੌਲ ਖੰਡ ਧਾਰ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ। ਫਿਰ ਤੋਂ ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਥਮ ਰਹਿਤ ਜਹ ਜਾਨ, ਖੰਡੇ ਕੀ ਪਹੁਲ ਛਕੇ, ਪ੍ਰਥਮ ਰਹਿਤ ਜਹ ਜਾਨ। ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਸਮਾਪਤੀ। ਖੰਡੇ ਕੀ ਪਹੁਲ ਛਕੇ, ਖੰਡੇ ਕੀ ਪਹੁਲ ਛਕੇ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਇਸੇ ਤਰੀਕੇ ਨਾਲ ਕਰਨਾ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ ਹੈ ਕਿ ਤੁਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।